ਪੈਂਡ ਨਿਆਲ ਤੇ ਆਸ-ਪਾਸੇ ਪਹੁੰਚੇ ਹੋਏ ਪਹੁੰਚੀ ਹੋਈ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕਰੇ ਤੁਸੀਂ ਇਨਸਾਫ ਪਸੰਦ ਲੋਕ ਹੋ ਅਸੀਂ ਚੱਲ ਕੇ ਬਟਿੰਡੇ ਤੋਂ ਆਏ ਆ ਕਿਉਂ ਆਏ ਆ ਕੋਲੇ ਟਰੱਕ ਹੈਗੇ ਆ ਜਿਹੜੇ ਟਰੱਕਾਂ ਦੇ ਮਾਲਕ ਆ ਕਿਉਂਕਿ ਉਹ ਬੇਗਸੂਰ ਸੀ ਉਹਨਾਂ ਦਾ ਕੋਈ ਤਸੂਰ ਨਹੀਂ ਸੀ ਉਹ ਕੋਲੇ ਸੀ ਆਪਦੀ ਜਾਨ ਦੇ ਕੇ ਬਾ ਟਰੱਕਾਂ ਦੀ ਗੱਲ ਕਰਦਾ ਜਿਹੜੇ ਸਾਡੇ ਜਾਣ-ਪਛਾਣਾਂ ਕੋਲ ਟਰੱਕ ਹੈ ਉਹ ਕਹਿੰਦੇ ਸਾਡਾ ਜੇ ਡਰਾਈਵਰ ਗੜਬੜ ਕਰੇ ਅਸੀਂ ਫੋਨ ਤੇ ਮਾਰਾ ਵੋਟਾ ਕੁਝ ਕਹਿ ਦਈਏ ਉੱਥੇ ਖੜਾ ਟਰੱਕ ਹੀ ਛੱਡ ਜਾਂਦਾ ਸੀ ਇਹਨੇ ਕੁਝ ਨਹੀਂ ਕਰ ਸਕਦੇ ਇਹ ਐਨੇ ਭੋਰੇ ਉਥੋਂ ਇੱਥੇ ਆਏ ਜਿਨ੍ਹਾਂ ਨੇ ਕੋਈ ਚੋਰੀ ਕਰੀ ਹੁੰਦੀ ਤਾਂ ਇਹਨਾਂ ਨੂੰ ਕੀ ਲੋੜ ਸੀ ਉਧਰ ਹੀ ਵਗ ਜਾਂਦੇ ਕੀ ਕਰਨਾ ਮੈਂ ਇਹਨਾਂ ਦਾ ਪਰ ਬੜੇ ਦੁੱਖ ਦੀ ਗੱਲ ਹੈ ਹਜ਼ਾਰਾਂ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਟਰੱਕ ਡਰਾਈਵਰ ਆ ਤੇ ਇੱਥੇ ਡਰਾਈਵਰ ਹੱਥ ਖੜਾ ਕਰਕੇ ਦੱਸੋ ਕਿੰਨੇ ਪਹੁੰਚੇ ਹੋਏ ਆ ਬਹੁਤ ਘੱਟ ਡਰਾਈਵਰਾਂ ਦੀ ਐਡੀ ਤਾਕੜੀ ਜੌਬ ਆ ਵੀ ਮੋਰਖ ਦਾ ਸਿਸਟਮ ਡਰਾਈਵਰਾਂ ਦੇ ਨਾਲ ਚੱਲਦਾ ਹੈ ਹਾਲਾਂਕਿ ਜਿੰਨਾ ਖਾਣ ਪੀਣ ਦੇ ਬਸਤਾ ਸਿਸਟਮ ਸਾਰਾ ਟਰੱਕਾਂ ਦੇ ਨਾਲ ਚੱਲਦਾ ਜੇ ਇੱਕ ਦਿਨ ਵਾਸਤੇ ਪੂਰੇ ਪੰਜਾਬ ਦੇ ਟਰੱਕ ਡਰਾਈਵਰ ਜਿੱਥੇ ਟਰੱਕ ਹੈਗੇ ਉੱਥੇ ਹੀ ਖੜੇ ਕਰਦੇ ਨਾ ਤਾਂ ਡਾੜ ਪੈਜੂ ਡਾੜ ਕਿੰਨੀ ਸ਼ਰਮ ਦੀ ਗੱਲ ਹੈ ਅੱਜ ਛੇਮਾ ਦਿਨ ਹੋ ਗਿਆ ਲਾਸ਼ਾਂ ਲੈ ਕੇ ਤੁਸੀਂ ਸੜਕ ਤੇ ਬੈਠੇ ਹੋ ਕੋਈ ਲੀਡਰ ਨਹੀਂ ਆਇਆ ਕੋਈ ਮੰਤਰੀ ਨਹੀਂ ਆਇਆ ਬਹੁਤ ਸ਼ਰਮ ਦੀ ਗੱਲ ਆ ਆਪਾਂ ਕਹਿੰਦੇ ਸੀ ਆਮ ਆਦਮੀ ਆਮ ਆਦਮੀ ਅੱਜ ਆਮ ਆਦਮੀ ਦਾ ਮੁੱਖ ਮੰਤਰੀ ਤੁਹਾਡੇ ਇਥੇ ਨੇੜੇ ਸੁਨਾਮ ਆਉਣਾ ਕੀ ਉਹਨੂੰ ਇਥੇ ਨਿਆਲਦਾ ਨਹੀਂ ਪਤਾ ਕਿ ਕੀ ਹੋ ਰਿਹਾ ਬਿੰਦਲ ਜੇਦਰਾ ਤੋਂ ਇੰਟੈਲੀਜੈਂਸ ਐਂਟੈਲੀਜੈਂਸ ਇਹ ਰਿਪੋਰਟਾਂ ਨਹੀਂ ਜਾਂਦੀਆਂ ਅਖਬਾਰਾਂ ਦੀਆਂ ਖਬਰਾਂ ਨਹੀਂ ਜਾਂਦੀਆਂ ਦੋ ਦੋ ਬੰਦੇ ਕਿਸੇ ਨੇ ਕੁੱਟ ਕੇ ਮਾਰਦੇ ਨੇ ਮਜਬੂਰ ਕਰਦੇ ਨੇ ਮਾਰਨ ਵਾਸਤੇ ਕੀ ਪਤਾ ਹੋ ਕਿੰਨੇ ਕੁ ਕੁੱਤੇ ਹੋਣਗੇ ਕੀ ਪਤਾ ਉਹਨਾਂ ਨੂੰ ਮਾਵਾ ਪਣਾ ਬੈਠਿਆ ਕੋਈ ਕੱਪੜੇ ਲਾ ਕੇ ਨੰਗੇ ਕਰਕੇ ਕੋਈ ਵੀਡੀਓ ਬਣਾਈ ਹੋਵੇ ਕੋਈ ਬਿਸ਼ਰਮੀ ਉਹਨਾਂ ਨੂੰ ਇਹੋ ਜਿਹੀ ਦਿੱਤੀ ਹੋਵੇ ਵੀ ਉਹ ਮਜਬੂਰ ਹੋ ਕੇ ਮਰਨ ਵਾਸਤੇ ਕਿਉਂ ਨਹੀਂ ਸਾਡਾ ਪ੍ਰਸ਼ਾਸਨ ਘੋਕ ਪੜਤਾਲ ਕਰਦਾ ਮੈਂ ਸੁਣਿਆ ਮੁੰਡੇ ਦਾਖਦੇ ਵੀ ਮੁੰਡਾ ਉਹ ਪੁਲਿਸ ਬੰਦਾ ਉਹ ਪੁਲਿਸ ਦੇ ਵਿੱਚ ਹੈ ਜਿਹੜਾ ਟਰੱਕਾਂ ਦਾ ਮਾਲਕ ਹੈ ਕਿ ਇੱਕ ਮਲਾਜ ਨੂੰ ਫੜਨਾ ਔਖਾ ਹੈ ਕਿ ਕਾਮਦਨ ਨੂੰ ਫੜਨਾ ਔਖਾ ਜਦੋਂ ਸਰਕਾਰ ਤੇ ਆਪ ਪੈਂਦੀ ਹੈ ਉਦੋਂ ਹੀ ਮੈਂਟ ਜੀ ਇਹਨਾਂ ਨੂੰ ਬੰਦੇ ਲੱਭ ਜਾਂਦੇ ਆ ਮਿੱਥੇ ਦੇ ਕੈਪਟਨ ਦੀ ਸਰਕਾਰ ਸੀ ਮਹਾਰਾਣੀ ਪ੍ਰਨੀਤ ਕੌਰ ਦੇ ਖਾਤੇ 'ਚ ਕੋਈ ਠੱਗ ਨੇ 2-3 ਲੱਖ ਰੁਪਇਆ ਕਢਾ ਲਿਆ ਕੁਝ ਘੰਟਿਆਂ ਦੇ ਵਿੱਚ ਹੀ ਉਹ ਬੰਦਾ ਇਹਨਾਂ ਨੇ ਫੜ ਲਿਆ ਤੇ ਜਿਹੜਾ ਬੰਦਾ ਇੱਥੇ ਕਾਤਲ ਕਰ ਕਾਤਲਾ ਗਿਆ ਦੋ ਜਣਿਆਂ ਦਾ ਉਹ ਵੀ ਕੋਈ ਪੁੱਛ ਪੁੱਛ ਪੜਤਾਲ ਨਹੀਂ ਕਿੱਧਰ ਭੱਜ ਗਿਆ ਉਹ ਕਿੱਧਰ ਲੰਘ ਗਿਆ ਹਾਲਾਂਕਿ ਅੱਜ ਦੀ ਕੜੀ ਬੰਦਾ ਫੜਨਾ ਸਭ ਤੋਂ ਸੌਖਾ ਹੈ ਪਰ ਨਹੀਂ ਫੜਨਾ ਅਗਲੇ ਨੇ ਕਿਉਂਕਿ ਕਿਉਂਕਿ ਉਹ ਗਰੀਬ ਸੀ ਕਿਸੇ ਤਾਕੜੇ ਲੀਡਰ ਦੇ ਬੇਟੇ ਹੁੰਦੇ ਕਦੇ ਤਕੜੇ ਘਰ ਦਿੱਤੀ ਪੁੱਤ ਹੁੰਦੇ ਤਾਂ ਸਾਨੂੰ ਇੱਥੇ ਸੜਕਾਂ ਦੇ ਬਹਿਣ ਦੀ ਮੀਤ ਭਜਨ ਦੀ ਲੋੜ ਨਹੀਂ ਸੀ ਫਿਰ ਮੇਰੇ ਵੀਰ ਟਰੱਕ ਡਰਾਈਵ ਗੁੱਸਾ ਕਰਨਗੇ ਜੇ ਕੋਈ ਮੇਰੇ ਵਰਗਾ ਕੋਈ 19 21 ਕੋਈ ਗਲਤੀ ਨਾਲ ਕੁਝ ਬੋਲ ਦਿੰਦਾ ਉਹਦੇ ਸਾਰੇ ਇਕੱਠੇ ਹੋ ਕੇ ਮਗਰ ਪੈਂਦੇ ਆ ਉਹਦੇ ਕੋਈ ਕਿਸੇ ਨੇ ਫੋਨ ਲਾ ਲਿਆ ਕਿਸੇ ਨੇ ਗਾਲ ਕੱਢ ਦਿੱਤੀ ਕਿਸੇ ਨੇ ਕੁਝ ਤੇ ਹੁਣ ਉਹਨਾਂ ਨੂੰ ਦਿਨਾਂ ਨਹੀਂ ਪੰਦਰ ਨਾਲ ਦੇ ਵਿੱਚ ਕੀ ਹੋਈ ਜਾਂਦਾ ਪਤਨਾ ਚ 6 ਦਿਨ ਹੋ ਗਏ ਕਿਉਂ ਨਹੀਂ ਟਰੱਕ ਡਰਾਈਵਰ ਅੱਬੀ ਆ ਰਹੇ ਅੱਡੀ ਤੱਕ ਦੀ ਤੁਹਾਡੀ ਜਵਾਬ ਬੰਦੇ ਦੇ ਮਰਨ ਤੋਂ ਲੈ ਕੇ ਜੰਮਣ ਤੋਂ ਲੈ ਕੇ ਮਰਨ ਤੱਕ ਡਰਾਈਵਰ ਦਾ ਹੋਂਦਾ ਬੰਦੇ ਦੀ ਜ਼ਿੰਦਗੀ 'ਚ ਆ ਬੀਬੀਆਂ ਭੈਣਾਂ ਬੈਠੀਆਂ ਕਿਸੇ ਭੈਣ ਕੋਈ ਬੱਚਾ ਹੁੰਦਾ ਤਾਂ ਆਪਾਂ ਐਂਬੂਲੈਂਸ ਤੇ ਲੈ ਕੇ ਆਉਂਦੇ ਕੌਣ ਲੈ ਕੇ ਆਉਂਦਾ ਡਰਾਈਵਰ ਜਦੋਂ ਬੰਦੇ ਦੀ ਮੌਤ ਹੁੰਦੀ ਐਂਬੂਲੈਂਸ ਕੌਣ ਲੈ ਕੇ ਆਉਂਦਾ ਡਰਾਈਵਰ ਤੇ ਵਿਚ ਵਿਚਾਲੇ ਸਾਰਾ ਸਿਸਟਮ ਡਰਾਈਵਰ ਨਾਲ ਹੀ ਜੁੜਿਆ ਹੋਇਆ ਤੇ ਡਰਾਈਵਰ ਦੇ ਕੰਨਾਂ ਦੇ ਜੂ ਵੀ ਨਹੀਂ ਸਰਕਦੀ ਡਰਾਈਵਰ ਵੀਰੋ ਜੇ ਤੁਸੀਂ ਆਈ ਮਾਲਕਾਂ ਤੋਂ ਕੁੱਟ ਖਾਣੀ ਆ ਆਏ ਤੁਸੀਂ ਜਲੀਲ ਹੋਣਾ ਆਏ ਮਾਰਨਾ ਫੇਰ ਭਾਈ ਤੁਹਾਡਾ ਰੱਬ ਰਾਖਾ ਅੱਜ ਤੁਸੀਂ ਇੱਥੇ ਆਜੋ ਜੇ ਅੱਜ ਇਹਨਾਂ ਦੋਸ਼ੀਆਂ ਨੂੰ ਸਜਾਵਾ ਦਵਾ ਸਕੇ ਤਾਂ ਕਿਸੇ ਨੇ ਛੋਟੇ ਕੋਈ ਅੱਖ ਭਰ ਕੇ ਨਹੀਂ ਕਹੋ ਕਰਨਾ ਮਾਲ ਘਟ ਵੀ ਜਾਂਦਾ ਮਾਲ ਵੱਧ ਵੀ ਜਾਂਦਾ ਚੋਰੀ ਵੀ ਹੋ ਜਾਂਦੀ ਹੈ ਗੱਡੀ ਵੱਜ ਵੀ ਜਾਂਦੀ ਆ ਉਲਟ ਵੀ ਜਾਂਦੀ ਆ ਤੇ ਕੀ ਮਤਲਬ ਡਰਾਈਵਰੇ ਕੁੱਟਣ ਦਾ ਕੀ ਮਤਲਬ ਹੈ ਮਾਲਕ ਨੂੰ ਮਾਲਕ ਦਾ ਡਰਾਈਵਰ ਨੂੰ ਕੋਈ ਨਿੱਕੀ ਮੋਡੀ ਗੱਲ ਥੋੜਾ ਇਹ ਪਰ ਪਤਾ ਨਹੀਂ ਡਰਾਈਵਰ ਹੀ ਨਹੀਂ ਡਰਾਈਵਰ ਵੀ ਕਿੰਨੇ ਛੋਡੇ ਤੇ ਖਨੌੜੀ ਪਾਤਣਾ ਕਿੰਨੇ ਕਿੰਨੇ ਟਰੱਕ ਘੋੜੇ ਨੇ ਕਿਉਂ ਨਹੀਂ ਕੋਈ ਆ ਰਿਹਾ ਆਸਰ ਲੁੱਟਾ ਸਾਰੇ ਡਰਾਈਵਰੀ ਆ ਨਾ ਕੋਈ ਜੇ ਤੁਸੀਂ ਆਖੋ 50 ਕਿੱਲਿਆਂ ਦਾ ਮਾਲ ਕਰਦਾ ਨਹੀਂ ਨਾ 20 ਵਾਲਾ ਕਰੇ ਆਮ ਕਰਦਾ ਗਰੀਬ ਕਰ ਦੱਤੀ ਬੁੱਤ ਡਰਾਈਵਰੀ ਕਰੋ ਇਹਨਾਂ ਦਾ ਇੱਕ ਤਾਂ ਹੀ ਹੁੰਦਾ ਯਾਰ ਪਤਾ ਨਹੀਂ ਕਿਹੜੀ ਗੱਲੋਂ ਆ ਪਿੱਛੇ ਜੇ 2023 ਦੇ ਐਂਡ ਤੇ ਇੱਕ ਆਬ ਕਾਨੂੰਨ ਜਾ ਲੈ ਕੇ ਆਏ ਸੀ ਰੌਲਾ ਪਿਆ ਸੀ ਉਦੋਂ ਇਹਨਾਂ ਨੇ ਇੱਕ ਦਿਨ ਬਾਅਦ ਤੇ ਟਰੱਕ ਰੋਕ ਕੇ ਸੀ ਕਿਵੇਂ ਗਾਹ ਪੈ ਗਿਆ ਸੀ ਲੋਕ ਤੇਲ ਭਰਉਣ ਨੂੰ ਭੱਜਲੇ ਸੀ ਜੇ ਹੋਣਾ ਇੱਕ ਦਿਨ ਬਾਅਦ ਤੇ ਸਾਰੇ ਜਿੱਥੇ ਵੀ ਆ ਵੀਡੀਓ ਰਹੀ ਗੱਲਬਾਤ ਜਾਂਦੀ ਹੈ ਜਿੰਨੇ ਵੀ ਡਰਾਈਵਰ ਹੈ ਇੱਕ ਆ ਕਰਕੇ ਇੱਕ ਦਿਨ ਬਾਅਦ ਤੇ ਜਿੱਥੇ ਖੜਾ ਟਰੱਕ ਕੋਈ ਖਾਲੀ ਆ ਭਰਿਆ ਉੱਥੇ ਰੋਕ ਦੇਣਾ ਕੀ ਸਰਕਾਰ ਦਾ ਡਾਕ ਨਹੀਂ ਪਾਉਂ ਨਹੀਂ ਕਿਉਂਕਿ ਆਪਾਂ ਅਸੀਂ ਮਤਵਲੀ ਦੇ ਲੋਕ ਹੋਗੇ ਰੇ ਕਹਿੰਦਾ ਆਪਾਂ ਕੀ ਲੈਣਾ ਯਾਰ ਕੋਈ ਮਰਿਆ ਕਿਦੋਂ ਨਾ ਮਰਿਆ ਪਰ ਇਹ ਅੱਗ ਪਤਾ ਨਹੀਂ ਕੱਲ ਨੂੰ ਕਿਹਦੇ ਘਰੇ ਵਾ ਇਹ ਜੇ ਹੰਕਾਰੇ ਲੋਕ ਬਹੁਤ ਨੇ ਪੰਜਾਬ ਦੇ ਵਿੱਚ ਸਾਨੂੰ ਨੂੰ ਵੀ ਪਤਾ ਇਹ ਤੁਹਾਨੂੰ ਆਮ ਬੰਦੇ ਨੂੰ ਗਰੀਬ ਬੰਦੇ ਨੂੰ ਆਹੀਂ ਕੁੱਟਿਆ ਕਰਨਗੇ ਆਹੀਂ ਮਾਰਿਆ ਕਰਨਗੇ ਗਾਹ ਤੁਹਾਡੀ ਮਰਜ਼ੀ ਰਹੀ ਗਈ ਵੀ ਸਰਫਾਸਾ ਕੇ ਮਰਨਾ ਕਿ ਇੱਥੇ ਜਿਉਂਦੇ ਤੁਰੇ ਫਿਰਨਾ ਹੁਣ ਉਹ ਐਨੇ ਸੱਚੇ ਸੱਚੇ ਬੰਦੇ ਸੀ ਉਹ ਭਾਈ ਵੀਡੀਓ ਚ ਬੋਲੀ ਜਾਂਦਾ ਮੇਰੇ ਤੇ ਚਿੱਟੇ ਦੇ ਇਲਜ਼ਾਮ ਲਾਉਂਦਾ ਸੀ ਚਿੱਟੇ ਆਲਾ ਚਿੱਟਿਆਂ ਦੇ ਜਿੰਨਾ ਮਰਜੀ ਕੁੱਟ ਲੋ ਤੁਹਾ ਦਾ ਵੀ ਬਾਪਿਆ ਹੋਊਗਾ ਕਦੇ ਉਹ ਮਰਦਾ ਕਦੇ ਉਹ ਮਰਨ ਦੀ ਗੱਲ ਨਹੀਂ ਕਰਦਾ ਜਿੰਨਾ ਮਰਜੀ ਕੁੱਟ ਲੋ ਸੈਂਟਰ 'ਚ ਸਿੱਟ ਲੋ ਮਾਰ ਦਿਓ ਜਿੰਦਾ ਲਾ ਦਿਓ ਕਦੇ ਮਰਨ ਦੀ ਗੱਲ ਨਹੀਂ ਕਰਦਾ ਇਕ ਬਿੱਤੀ ਬੇਸ਼ਰਮ ਜਿਹਾ ਹੋ ਕੇ ਤੁਰਿਆ ਫਿਰੂ ਦੂਜੀ ਗੱਲ ਚੋਰ ਚੋਰ ਦੇ 1 ਵਜੇ 10 ਵਜੇ ਬੜੋ ਕਰੇ ਇਹ ਨਹੀਂ ਹੋਵੇ ਆਉਂਦਾ ਵੀ ਉਹਨੇ ਵੀ ਇਹ ਜਿਹੀ ਕੋਈ ਕਦਮ ਚੱਕ ਲੈ ਵੀ ਮਰਨ ਵਾਸਤੇ ਉਹ ਬੰਦੇ ਸਾਦ ਸੀ ਫੱਕਰ ਸੀ ਸਹੀ ਸੀ ਕਾ ਕਰਕੇ ਵਿਚਾਰੇ ਉਹ ਆਪਦੀ ਜਾਨ ਦੇਗੇ ਨਹੀਂ ਇਹਨਾਂ ਨੇ ਰਾਹ ਰੱਬੇ ਲਿਜਾਉਣ ਦਾ ਵੀ ਯਾਰ ਇੱਕ ਮਾਲਕਾ ਡਰਾਈਵਰ ਦੇ ਪਿਓ ਵਰਗਾ ਹੁੰਦਾ ਉਹਦਾ ਸਿਰ ਤੇ ਹੱਥ ਹੁੰਦਾ ਹਮੇਸ਼ਾ ਗੱਡੀ ਵੱਜ ਜੇ ਪਲਟ ਜੇ ਲੱਗ ਜੇ ਅੱਗ ਲੱਗ ਜੇ ਜੋ ਮਰਜ਼ੀ ਹੋ ਜੇ ਜੇ ਡਰਾਈਵਰ ਦੇ ਨਾਲ ਉਹਦਾ ਮਾਲਕਾ ਤਾਂ ਡਰਾਈਵਰ ਕਦੇ ਨਹੀਂ ਡੋਲਦਾ ਸਾਡੇ ਆਪ ਦੇ ਮੇਰੇ ਖਾਸ ਬੰਦੇ ਕੋਲੇ ਕਈ ਕਈ ਟਰਾਲੇ ਨੇ ਘੋੜੇ ਨੇ ਬਹੁਤ ਬੰਦਾ ਰੋਜ਼ ਹੀ ਗੱਡੀਆਂ ਪਲਟਦੀਆਂ ਰੋਜ਼ ਹੀ ਐਕਸੀਡੈਂਟ ਹੁੰਦੇ ਆ ਮਾਲ ਘਟ ਜਾਂਦਾ ਪੈਸੇ ਚੋਰੀ ਵੀ ਹੋ ਜਾਂਦੇ ਆ ਕਈ ਵਾਰੀ ਡਰਾਈਵਰ ਵੱਧ ਦਿਨ ਵੀ ਲਾਉਂਦੇ ਆ ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਡਰਾਈਵਰ ਨੂੰ ਆ ਕੇ ਕੁੱਟੋ ਕੋਈ ਘੂੜ ਕੱਪ ਮਾਰੀ ਮੋਢੀ ਹੋ ਜਾਂਦੀ ਆ ਪਰ ਹੁਣ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਐਨੇ ਬੰਦੇ ਜਿੰਨੇ ਤੁਸੀਂ ਬੈਠੇ ਸਾਰੇ ਪਿੰਡ ਵਾਲੇ ਪਹਿਲਾਂ ਤਾਂ ਥੋੜਾ ਪਿੰਡ ਬਹੁਤ ਵਧੀਆ ਤੁਸੀਂ ਅੱਜ ਛੇ ਮਹੀਨੇ ਦੇ ਵਿੱਚ ਦਾਖਲੋਂ ਮੀਂਹ ਪਈ ਜਾਂਦਾ ਆ ਮਾਮਾ ਭੈਣਾਂ ਇੱਥੇ ਆ ਕੇ ਬੈਠੀਆਂ ਇੱਕੋ ਵੀ ਆਮ ਕਰ ਦਿਤੀਏ ਪੁੱਤਾਂ ਨੂੰ ਇਨਸਾਫ ਮਿਲ ਸਕੇ ਹਰ ਇੱਕ ਵਿਭਾਗ ਵਿੱਚ ਇੱਥੇ ਜੂਨੀਅਨ ਹੈ ਹਰ ਇੱਕ ਵਿਭਾਗਾਂ ਇਕੱਠਾ ਇੱਕ ਦੂਜੇ ਦੀ ਮਦਦ ਕਰਦਾ ਪਰ ਸਾਡੇ ਵੀ ਡਰਾਈਵਰ ਕਿਉਂ ਕਿਉਂ ਨਹੀਂ ਅੱਖੇ ਲੱਗਦੇ ਐਡੇ ਐਡੀ ਵੱਡੀ ਘਟਨਾ ਗਈ ਜਿਉਂ ਕਿਉਂ ਨਹੀਂ ਸਰਕਾਰ ਦੇ ਗਲੇ ਦੀ ਹੱਡੀ ਬਣਾਇਆ ਜਾਂਦਾ ਦੂਜੀ ਗੱਲ ਦੋ ਲੱਖਾਂ ਇਕੱਠੀਆਂ ਸੜਕ ਦੇ ਪਈਆਂ ਹੋਣ ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ ਕੋਈ ਗੱਲ ਹੈ ਕੋਈ ਬਣਦੀ ਹੈ ਇਹ ਇਸ ਕਰਕੇ ਜਿੰਨੇ ਵੀ ਤੁਸੀਂ ਬੈਠੇ ਹੋ ਜੋੜੇ ਹੋ ਬਹਾਦਰੋਂ ਇਸ ਤਰ੍ਹਾਂ ਹੀ ਡਟੇ ਰਹੋ जिमनातिर साफ ਨਹੀਂ ਮਿਲਦਾ ਉਹ ਜਿਹੜਾ ਰਾਖਸ਼ਾ ਲਖਵਿੰਦਰ ਜਿੰਨਾਤਰ ਫੜਿਆ ਨਹੀਂ ਜਾਂਦਾ ਸਸਕਾਰ ਨਾ ਕਰਿਓ ਕੁਝ ਨਹੀਂ ਹੁੰਦਾ ਹੋਰ ਲੱਗ ਜਾਣਗੇ ਦੋ ਦਿਨ ਤੇ ਕਈ ਵਾਰੀ ਕੀ ਕਰਦੇ ਆ ਆਪਾਂ ਭੋਲੇ ਬੰਦੇ ਹੁੰਨੇ ਆਮ ਘਰਾਂ ਦੇ ਜਿਹੜੇ ਬੰਦੇ ਹੁੰਦੇ ਹੈ ਕੰਮਾਂ 'ਚ ਨਹੀਂ ਆਏ ਹੁੰਦੇ ਚਾਹੇਓ ਕੋਈ ਪਰਿਵਾਰ ਦਾ ਮੈਂਬਰ ਹੋਵੇ ਪ੍ਰਸ਼ਾਦਨ ਹੋਏ ਨੂੰ ਭੋਲਾ ਲੈਂਦਾ ਕੋਈ ਨਾਲ ਚ ਦੇ ਦਿੰਦਾ ਕੋਈ ਹੋਰ ਕਿਵੇਂ ਨਾ ਕਿਵੇਂ ਕਰਕੇ ਧਰਨਾ ਚ ਗਵਾਉਣ ਦੀ ਕਰਦਾ ਆਪਣੇ ਵਰਗੇ ਕਹਿੰਦੇ ਯਾਰ ਜਦੋਂ ਮਾਲਕੀ ਉਨੇ ਘਰ ਵਾਲੇ ਆਏ ਕਹੀ ਜਾਂਦਾ ਆਪਾਂ ਅੜ ਕੇ ਛੜ ਕੇ ਕੀ ਕਰਨਾ ਇਹ ਚੀਜ਼ ਦਾ ਧਿਆਨ ਰੱਖਿਓ ਬਾਕੀ ਆ ਬਾਪੂ ਹੋਣੀ ਜੁਨੀਆ ਨਾਲੇ ਬੈਠੇ ਮੈਂ ਤੇ ਜਾ ਰਹੇ ਸਾਂ ਨੇ ਆ ਇਹ ਹੋ ਜਾਣਾ ਅਕਸਰ ਫਿਰ ਦੂਜੇ ਬੰਦੇ ਜਿੰਨੇ ਉਹ ਕਹਿੰਦਾ ਹੁੰਦਾ ਮਾੜੇ ਦਾ ਮਿਹਤੀ ਹਾਰ ਜਾਂਦਾ ਇਹ ਚੀਜ਼ ਦਾ ਧਿਆਨ ਰੱਖਿਓ ਵੀ ਜਿਹੜੇ ਉਹ ਬੰਦੇ ਆ ਮੇਰੇ ਸਿੱਧੇ ਕਿਸੇ ਦੇ ਟੱਚ 'ਚ ਨਾ ਆਉਣ ਇਕੱਲੇ ਨੂੰ ਕਿਤੇ ਪੜੇ ਲਿਆ ਕੇ ਛੋੜਾ ਧਰਨਾ ਤੇ ਵਿੱਚ ਆ ਬਾਈ ਕਹੀ ਜਾਂਦੇ ਸੀ ਇੱਥੇ ਵੀ ਅਸੀਂ ਲਾਛਾਂ ਨੂੰ ਲੈ ਕੇ ਸ਼ਹਿਰ ਦੇ ਵਿੱਚ ਢੇੜਾ ਦੇ ਮਾਏ ਗੱਲ ਨੂੰ ਬਾਕੀ ਤੁਸੀਂ ਜਾ ਰਹੇ ਸੰਧਵਾਰੋਂ ਪਰੇ ਲਿ ਗਿਓ ਪਰ ਮੈਂ ਜੀ ਦੇ ਵਿੱਚ ਇਹ ਜੀ ਦੇ ਹਕਰਾਰ ਹਕਰਾਰ ਨਹੀਂ ਕਿਉਂਕਿ ਜੇ ਤੁਸੀਂ ਇੱਥੋਂ ਉੱਠ ਕੇ ਤੁਰ ਪਏ ਛੋੜੇ ਆਉਂਦਾ ਨੇ ਛੋੜਾ ਨਾ ਟੈਂਟ ਨਾ ਗੋਲਡਰ ਨਾ ਤਾਂ ਲਈ ਕੁਝ ਨਹੀਂ ਰਹਿਣਾ ਸਾਰਾ ਬਗਲ ਪੁਲਿਸ ਨੇ ਪੱਟ ਦੇਣਾ ਇੱਥੇ ਆ ਕੇ 50 ਬੰਦੇ 100 ਬੰਦਾ ਖੜ ਗਿਆ ਥੋੜੀ ਹਿੰਮਤ ਨਹੀਂ ਹੋਣੀ ਇੱਥੋਂ ਵੀ ਮੁੜ ਕੇ ਇੱਥੇ ਆਉਣ ਦੀ ਥੋੜੀ ਮਜਬੂਰੀ ਬਣ ਜੂ ਸੰਸਕਾਰ ਕਰਨਾ ਤੁਹਾਨੂੰ ਕਿਤੇ ਰੁਕਣ ਵੀ ਨਹੀਂ ਦੇਣਾ ਕਿਤੇ ਖੜਨ ਵੀ ਨਹੀਂ ਦੇਣਾ ਇਸ ਕਰਕੇ ਇੱਥੇ ਤੁਸੀਂ ਜਿੱਥੇ ਵੀ ਲਾ ਲਿਆ ਤਾ ਸਹੀ ਆ ਗਲਤ ਜੋ ਵੀ ਫੈਸਲਾ ਸੋਚ ਵਿਚਾਰ ਕੇ ਤੁਸੀਂ ਲਿਆ ਹੋਇਆ ਇੱਥੇ ਹੀ ਅਡੇ ਰਹੋ ਤੇ ਆਹ ਦੇਖੋ ਸ਼ਹੀਦ ਹੋ ਗਏ ਉਹਨਾਂ ਨੂੰ ਭਗਤਾ ਬੰਦਿਆਂ ਨੂੰ ਰੱਬ ਵੀ ਰੋਂਦਾ ਯਾਰ ਇੱਕ ਮਿੰਟ ਲਈ ਮੀਂਹ ਰੋਜ ਮੈਂ ਅੱਜ ਦੂਜੀ ਵਾਰ ਹੀ ਆਇਆ ਉਹ ਦਿਨ ਵੀ ਨਹੀਂ ਪੈਂਦਾ ਸੀ ਅੱਜ ਵੀ ਨਹੀਂ ਪੈ ਰਿਹਾ ਤੇ ਚਲੋ ਇਹ ਪ੍ਰਮਾਤਮਾ ਦਾ ਸਿਸਟਮ ਬਣਾਇਆ ਬੰਦਾ ਜਾਣਦਾ ਵੀ ਇਹ ਮਰਦਾ ਵੀ ਆ ਪਰ ਇੰਨੇ ਕਰਮ ਮਾੜੇ ਕੀਤੇ ਹੋਏ ਵੀ 6-6 ਦਿਨ ਹੋ ਗਏ ਉਹਨਾਂ ਦੇ ਲਾਸ਼ਾਂ ਇੱਥੇ ਰੋੜ ਰਹੀਆਂ ਨੇ ਕਿਸੇ ਲੀਡਰ ਨੇ ਮੰਤਰੀ ਨੇ ਆ ਕੇ ਬਾਤ ਹੀ ਨਹੀਂ ਪੁੱਛੀ ਸਾਰੀ ਕੋਹਕ ਪੜਤਾਲ ਹੋਵੇ ਇਨਕਵਾਰੀ ਹੋਵੇ ਬੰਦੇ ਫੜੇ ਜਾਣ ਜਿੰਨੇ ਚਾਰ ਬੰਦੇ ਪੰਜ ਬੰਦੇ ਲਿਖਾਏ ਆ ਫੜਾ ਐਡਾ ਇਹ ਵੀ ਕਿਧਰ ਉਹ ਜਾ ਚੜ ਗਿਆ ਕਿਧਰ ਭੱਗ ਗਿਆ ਉਹ ਇੱਥੇ ਹੀ ਹੋਊਗਾ ਫੜਨਾ ਅੱਜ ਕੱਲ ਰੇਗ ਬੰਦੇ ਕੋਲ ਮੋਬਾਈਲ ਆ ਰੇਗ ਇਹਦੇ ਮਿੰਟ ਪੰਜ ਲੱਗਦੇ ਆ ਸਭ ਪਤਾ ਜੀ ਮੈਂ ਇੱਥੇ ਖੜਾ ਮੇਰਾ ਰੇਗ ਨੂੰ ਪਤਾ ਵੀ ਜਿਹਨੇ ਲੱਭਣਾ ਵੀ ਮੈਂ ਕਿੱਥੇ ਖੜਾ ਅੱਜ ਕੱਲ ਬੰਦਾ ਲੱਭਣਾ ਕੋਈ ਔਖਾ ਨਹੀਂ ਏ ਆਮ ਕਰਨ ਦੇ ਢੀਪੁੱਤ ਕਰਕੇ ਵੀ ਦਸਕਾਰ ਕਰਤਾ ਮੁੜ ਕੇ ਗੱਲ ਢਲੀ ਪੈ ਜੂ ਕਿਹਨੇ ਆਉਣਾ ਹੈ ਕਿਹਨੇ ਜਾਣਾ ਹੈ ਠੀਕ ਹੈ ਸਭ ਤੁਹਾਨੂੰ ਪਤਾ ਗੰਡ ਬੰਦੀ ਵੀ ਹੁੰਦੀ ਆ ਉਹੋ ਗੱਲ ਹੋਰ ਹੁੰਦੀ ਆ ਜਦੋਂ ਗੰਡ ਖੁੱਲ ਜੇ ਫੇਰ ਹੁਣ ਬੀਬੀਆਂ ਪੈਣਾ ਵੇਖਿਆ ਇਹਨਾਂ ਨੂੰ ਵੀ ਕੰਮ ਆ ਕਰੇ ਤੁਹਾਨੂੰ ਵੀ ਕੰਮ ਆ ਸਾਰਿਆਂ ਨੂੰ ਜਦੋਂ ਹੁਣ ਆਪਾਂ ਇੱਕ ਧਰਨਾ ਚੱਲ ਰਿਹਾ ਆਪਾਂ ਸ਼ਰਮੋ ਸ਼ਰਮੀ ਲਾ ਲੋ ਜਾਂ ਆਉਣੇ ਅਜਰ ਵੀ ਜਾ ਲੋ ਉੱਥੇ ਆਪਾਂ ਪਹਿਲੇ ਦਿਨ ਬਾਗੇ ਦੂਜੇ ਦਿਨ ਬਾਗੇ ਅੱਜ ਵੀ ਆਪਾਂ ਕਿਉਂ ਇੱਕ ਦਿਨ ਖਾਤਰ ਕਾਈ ਆਪਾਂ ਪਹੁੰਚ ਗਏ ਉੱਥੇ ਹਾਜ਼ਰੀ ਲਵਾਈਏ ਵੀ ਇੱਕ ਇਨਸਾਫ ਆਪਾਂ ਉਹ ਦੋ ਆਮ ਕਰ ਦਿੱਤੀ ਪਤਨ ਨੂੰ ਇਨਸਾਫ ਦਵਾਈਏ ਬੜਾ ਮੰਨੂ ਉਹਨਾਂ ਦੀ ਵੀਡੀਓ ਨੇ ਝੋੜ ਕੇ ਰੱਖਤਾ ਜਦੋਂ ਉਹ ਕਹਿੰਦਾ ਵੀ ਬਾਈ ਮੇਰੇ ਹੱਥ ਜਿਹੜਾ ਮੋਬਾਈਲ ਆ ਮੈਂ ਇਸ ਵਕਤ ਬੰਨੇ ਨਹੀਂ ਜਾਂਦੇ ਤੂੰ ਆ ਤ ਬੰਨ ਲਾ ਖਾ ਉਹਨੇ ਕਿੰਨਾ ਗੋਣਾ ਨੇ ਮਨ ਦੇ ਉੱਤੇ ਬੋਝ ਝੱਲਿਆ ਹੋਊਗਾ ਕਿਵੇਂ ਜਿਹੜਾ ਟਾਈਮ ਉਹ ਕੁੱਟਦੇ ਉਹਨੇ ਕੁੱਟਣ ਤੋਂ ਲੈ ਕੇ ਮਾਰਨ ਤੱਕ ਦੇ ਵਿੱਚ ਟਾਈਮ ਸੀ ਕਿਵੇਂ ਉਹਨਾਂ ਨੇ ਨਗਾਇਆ ਹੋਊ ਇਸ ਕਰਕੇ ਮੈਂ ਫੇਰ ਐਂਡ ਤੇ ਡਰਾਈਵਰ ਵੀਰਾਂ ਨੂੰ ਬੇਨਤੀ ਕਰਦਾ মিডিਆ ਰਹੀ ਵੀ ਪੰਜਾਬ ਦੇ ਜਿੰਨੇ ਵੀ ਡਰਾਈਵਰ ਆ ਜੇ ਤੁਸੀਂ ਇੱਕ ਦਿਨ ਵੀ ਟਰੱਕ ਖੜਾ ਦ ਕੇ ਇੱਥੇ ਪਹੁੰਚ ਹੀ ਹੋ ਜਾ ਨਾ ਵੀ ਪਹੁੰਚੋ ਉੱਥੇ ਜਿੱਥੇ ਜਿੱਤੇ ਹੈਗੇ ਖਾਲੀ ਆ ਭਰੇ ਆ ਜੋ ਵੀ ਆ ਸਾਰਾ ਸਿਸਟਮ ਖੜ ਜੋ ਡਾਟ ਪੈ ਜੂ ਜਿਵੇਂ ਤੁਸੀਂ ਕਹੋਗੇ ਓਵੇਂ ਹੋਊਗਾ ਨਾਲੇ ਆਪਾਂ ਕਿਹੜਾ ਕੋਈ ਗਲਤ ਕਰਾਉਣਾ ਜਿਨ੍ਹਾਂ ਨੇ ਸਾਰਿਆਂ ਨੂੰ ਓਪਨਲੀ ਪਤਾ ਕਿੰਨਾਂ ਨੇ ਕੁੱਟਿਆ ਕਿੰਨਾਂ ਨੇ ਉਹਨਾਂ ਨੂੰ ਮਰਨ ਵਾਸਤੇ ਮਜਬੂਰ ਕੀਤਾ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਾਇਆ ਜਾਵੇ ਸਲਾਖਾਂ ਦੇ ਦਿੱਤਾ ਜਾਵੇ ਇਹ ਜ਼ਾਲਮ ਲੋਕ ਹੁੰਦੇ ਆ ਅਜੇ ਅਜੇ ਇਹ ਬਚ ਗਏ ਮੁੜ ਕੇ ਇਹਨਾਂ ਨੂੰ ਮੂੰਹ ਪੈ ਜੂ ਇਹਨਾਂ ਨੇ ਕਿਸੇ ਗਰੀਬ ਨੂੰ ਛੱਡਣਾ ਨਹੀਂ ਰੇਕ ਨੂੰ ਫੜ ਕੇ ਕੁੱਟਿਆ ਕਰਨੇ ਇਸ ਕਰਕੇ ਮੇਰਾ ਵੀਰ ਧਰਨਾ ਆਹੀਂ ਲਾਈ ਰੱਖਿਓ ਹਲਾਇਓ ਨਾ ਜਿੰਨਾ ਚਿਰ ਇਨਜ਼ਾਫ ਨਹੀਂ ਮਿਲਦਾ ਅੱਜ ਨਹੀਂ ਕੱਲ ਫੜਿਆ ਲਓ ਫੜਨਾ ਤਾਂ ਉਹ ਪਾਊਗਾ ਜਿੰਨਾ ਚਿਰ ਤੁਹਾਡਾ ਇੱਕ ਆ ਲੋਕਾਂ ਨੇ